ਹਾਰਨ ਬੰਦ ਹੋ ਗਿਆ ਹੋਊਗਾ ਨਾ। ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆ। ਜੇਕਰ ਕੋਈ ਚੈਨਲ ਤੇ ਨਿਊ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਮੌਸਮ ਨਾ ਥੋੜਾ ਜਿਹਾ ਅੱਜ ਰੇਨ ਵਾਲਾ ਹੀ ਹੈ, ਹਲਕੀ ਫੁਲਕੀ ਜਿਹੜੀ ਰੇਨ ਹੋਈ ਜਾਂਦੀ ਹੈ, ਸਮਝ ਲਓ ਤੁਸੀਂ। ਜਪਜੋਤ ਸਕੂਲ ਗਿਆ 8 ਵਜੇ, ਉਦੋਂ ਵੀ ਰੇਨ ਹੋਈ ਸੀ। ਉਸ ਤੋਂ ਬਾਅਦ ਮੈਂ ਨਹਾ ਧੋ ਕੇ, ਉਸ ਤੋਂ ਬਾਅਦ ਮੈਂ ਹਜੇ ਬੈਠੀ ਅੰਦਰ ਤੇ ਨਾਲ ਦੇ ਨਾਲ ਫੇਰ ਰੇਨ ਹੋਈ ਆ। ਤੇ ਹੁਣ ਆਪਾਂ ਚੱਲੇ ਆ ਪੱਟੀ ਕਰਵਾਉਣ, ਸੈਕਿੰਡ ਪੱਟੀ ਆ ਚੇਂਜ ਕਰਨ ਵਾਲੀ। ਤੇ ਆਪਾਂ ਚੱਲੇ ਹੁਣ ਪੱਟੀ ਚੇਂਜ ਕਰਵਾਉਣ ਤੇ ਮੰਮੀ ਵੀ ਚੱਲੇ ਨਾਲ। ਤੇ ਮੌਸਮ ਮੈਂ ਤੁਹਾਨੂੰ ਚੈੱਕ ਕਰਵਾ ਦਿੰਦੀ ਆ, ਠੀਕ ਹੈ ਜੀ। ਮੌਸਮ ਚੈੱਕ ਕਰੋ ਤੁਸੀਂ, ਮੰਮੀ ਆ। ਤੇ ਮੀਂਹ ਜਿਹੜਾ ਮੌਸਮ ਕਾਫੀ ਵਧੀਆ ਹੋਇਆ ਪਿਆ, ਇਹ ਨਹੀਂ ਕਹਿੰਦੇ ਵਧੀਆ ਹੋਇਆ ਪਿਆ, ਪਰ ਉਹੀ ਗੱਲ ਆ, ਸਿੱਲ ਸਿੱਲ ਜੀ ਹੋਈ ਪਈ ਆ। ਤੇ ਲਓ ਜੀ, ਇੱਧਰ ਮਿਲੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਲਓ ਜੀ, ਆਪਾਂ ਹੁਣ ਚੱਲਦੇ ਆਂ ਤੇ ਫਿਰ ਮਿਲਦੇ ਤੁਹਾਨੂੰ ਜੀ। ਪਿੰਡਾਂ ਦਾ ਵਿਊ ਚੈੱਕ ਕਰੋ, ਘੋੜੀਆਂ ਜੀ। ਮੌਸਮ ਦੇਖੋ ਕਿੰਨਾ ਸੋਹਣਾ, ਟਾਈਮ ਵੀ ਵਾਹਵਾ ਹੋ ਗਿਆ, 10 ਵੱਜ ਗਏ ਸਮਝ ਲਓ ਤੁਸੀਂ, 5 ਮਿੰਟ ਰਹਿ ਗਏ ਤੇ ਮੀਂਹ ਪੈ ਕੇ ਹਟਿਆ ਦੇਖੋ ਸੜਕਾਂ ਤੇ। ਤੇ ਚਲੋ ਜੀ, ਥੋੜੀ ਜੀ ਜਿਹੜੀ ਦਰਦ ਪੱਟੀ ਨੂੰ ਜੋ ਖਿੱਚਦੇ ਨਾ, ਉਹ ਦਰਦ ਹੁੰਦੀ ਬੜੀ, ਉਹ ਸੱਚੀ ਦਰਦ ਬਹੁਤ ਭੈੜੀ ਹੁੰਦੀ ਆ ਉਹ ਵਾਲੀ, ਉਹਦੇ ਤੋਂ ਮੈਨੂੰ ਬਹੁਤ ਡਰ ਲੱਗਦਾ ਹੈਗਾ। ਹਾਏ, ਝੋਨੇ ਤਾਂ ਵਧੀਆ ਚੱਲ ਪਏ। ਚਲੋ ਜੀ, ਹੁਣ ਆਪਾਂ ਚੱਲਦੇ ਆਂ। ਤੇ ਜਪਜੋਤ ਗਿਆ ਹੋਇਆ ਸਕੂਲ, ਤੇ ਫਿਰ ਹੁਣ ਆਪਾਂ ਦੇਖਦੇ ਆਂ ਜਾ ਕੇ। ਏ ਰੱਬਾ। ਤੇ ਲਓ ਜੀ, ਆਪਾਂ ਪੱਟੀ ਕਰਵਾ ਕੇ ਆ ਗਏ ਆ। ਮੈਂ ਕਲਿੱਪ ਨਹੀਂ ਲੈ ਸਕਦੀ, ਬਹੁਤ ਦਰਦ ਹੁੰਦਾ ਜਦੋਂ, ਕਿਉਂਕਿ ਮਾਸ ਕੱਚੇ ਦੇ ਉੱਪਰ ਨਾ ਜਦੋਂ ਪੱਟੀ ਲਹਿੰਦੀ ਬਹੁਤ ਦਰਦ ਹੁੰਦਾ। ਤੇ ਮੈਂ ਪੱਟੀ ਦੇਖ ਲਓ, ਮੈਂ ਪੱਟੀ ਕਰਵਾਈ ਆ, ਦਰਦ ਹਜੇ ਮੇਰਾ ਰੁਕਿਆ ਨਹੀਂ, ਮੈਂ ਦਵਾਈ ਲੈ ਲਈ ਆ। ਅੱਜ ਤਾਂ ਮੀਂਹ ਦੇ ਵਿੱਚ ਹੀ ਮਤਲਬ ਪੱਟੀ ਕਰਵਾਉਣ ਆਇਆ ਸੀ, ਮੀਂਹ ਫੇਰ ਸਟਾਰਟ ਹੋ ਗਿਆ ਦੇਖੋ। ਤੇ ਹੌਲੀ ਹੌਲੀ ਚੱਲਦੇ ਘਰਾਂ ਨੂੰ, ਤੇ ਦਰਦ ਹਜੇ ਬਹੁਤ ਜ਼ਿਆਦਾ ਹੈ। ਵਾਹਵਾ ਮੈਂ ਨਾ ਮੀਂਹ ਤੋਂ ਪਹਿਲਾਂ ਪਹਿਲਾਂ ਨਹਾ ਧੋ ਲਈ ਹਨਾ, ਨਹੀਂ ਔਖਾ ਹੋ ਜਾਣਾ ਸੀ ਮੇਰਾ ਅੱਜ। ਓਹੋ ਬਾਬਾ ਸ਼੍ਰੀ ਚੰਦ ਜੀ, ਬਹੁਤ ਔਖੇ ਕੰਮ ਆ ਕੋਈ ਵੀ ਕੰਮ ਆ। ਉਹ ਜ਼ਖਮ ਹੈ ਨਾ ਜਿਹੜਾ ਅੰਗੂਠਾ ਲਾਹਿਆ ਨਾ, ਉਹ ਜਦੋਂ ਪੱਟਦੇ ਉਹ ਕੱਚੇ ਜੇ ਨੂੰ, ਐਂਡਲੈਸ ਕੰਮ ਹੋ ਜਾਂਦਾ, ਐਂਡਲੈਸ। ਅੱਜ ਤਾਂ ਵਾਹਵਾ ਮੇਰੇ ਜ਼ਿਆਦਾ ਤੇਜ਼ ਹੋ ਗਿਆ ਨਾ।
ਹਾਂ, ਮੀਂਹ ਤਾਂ ਭੁੱਲ ਗਿਆ ਬੱਦਲ।
ਰੁਕਣਾ ਨਾ ਪੈ ਜੇ ਆਪਾਂ ਨੂੰ ਕਿਤੇ। ਪਿੱਛੋਂ ਮਾੜੇ ਖੋਲ ਲਓ ਜੇ ਨਹੀਂ ਦਿਖਦਾ ਤਾਂ। ਦੇਖੋ ਕਿੰਨਾ ਜ਼ਿਆਦਾ ਮੀਂਹ ਹੈ, ਬਹੁਤ ਜ਼ਿਆਦਾ ਮੀਂਹ ਹੈ। ਇੱਥੇ ਹੀ ਆ ਗਿਆ ਕਿ ਉੱਥੇ ਵੀ ਹੋਣਾ? ਸਾਰੇ ਹੋ ਗਏ।
ਉੱਥੇ ਵੀ ਲੈ ਕੇ
ਹਾਂ, ਪਰ ਬਹੁਤ ਤੇਜ਼ ਆ ਗਿਆ ਇੱਕੋ ਵਾਰੀ, ਹੈ ਨਾ।
ਇਹ ਹੁੰਦਾ ਸੀਗਾ ਮੋਟਾ ਮੋਟਾ ਮਿਸਤਰੀਆਂ ਦਾ।
ਕੁਛ ਨਹੀਂ ਦਿੰਦਾ ਗਾ। ਇੰਨਾ ਮੀਂਹ।
ਰਾਤ ਹੀ ਪੈ ਜਾਂਦਾ।
ਨਵੀਂ ਆ ਸੜਕਾਂ ਭਰਨ ਤੇ ਆ ਗਈਆਂ। ਮਿੰਟ 5 ਵੀ ਨਹੀਂ ਹੋਏ ਸ਼ੁਰੂ ਹੋਏ ਨੂੰ ਹਜੇ ਨਾ। ਹੈਗਾ ਦਿਨ ਹੈਗਾ ਆਪਣਾ ਸੋਮਵਾਰ ਦਾ ਤੇ ਮੀਂਹ ਬਾਹਰ ਬਹੁਤ ਜ਼ਿਆਦਾ। ਮਾੜਾ ਜਿਹਾ ਮੀਂਹ ਦਿਖਾਇਓ ਬਾਹਰ ਕਿੰਨਾ ਮੀਂਹ ਪਈ ਜਾਂਦਾ। ਬਾਹਰ ਦੇਖੋ ਮੀਂਹ ਬੰਬ ਕੱਢੀ ਜਾਂਦਾ। ਮਾੜਾ ਬੂਹਾ ਖੋਲ ਕੇ ਦਿਖਾ ਦਿਓ ਚੰਗੀ ਤਰ੍ਹਾਂ, ਪਤਾ ਲੱਗ ਜੇ ਫਰੰਟ ਤੋਂ ਕਿੰਨਾ ਮੀਂਹ ਪਈ ਜਾਂਦਾ। ਇਹ ਬਸ ਆਹੀ ਦਿਖਾਣਾ। ਤੇ ਆਪਾਂ ਜੀ ਫਿਰ ਜਦੋਂ ਤੁਹਾਨੂੰ ਪਤਾ ਮੌਸਮ ਹੋਵੇ ਮੀਂਹ ਮੂੰਹ ਵਾਲਾ, ਫਿਰ ਪਕੌੜੇ ਪਕੌੜੇ ਖਾਣ ਨੂੰ ਜੀ ਕਰਦਾ ਹੁੰਦਾ ਹਨਾ। ਤੇ ਫਿਰ ਅੱਜ ਇਹ ਵੀ ਹਜੇ ਗਏ ਨੀਗੇ, ਉਹ ਨਾ ਮੇਰਾ ਟ੍ਰੀਟਮੈਂਟ ਕਰਾ ਕੇ ਲਿਆਏ ਸੀ ਨਾ, ਫਿਰ ਇਹ ਮੀਂਹ ਆ ਗਿਆ ਰਸਤੇ 'ਚ, ਇਹ ਹਜੇ ਗਏ ਨਹੀਂ। ਫਿਰ ਇਹ ਕਹਿੰਦੇ ਬਣਾਓ, ਮੰਮੀ ਨੂੰ ਕਹਿੰਦੇ ਪਕੌੜੇ ਬਣਾਓ, ਤੇ ਮੰਮੀ ਕਹਿੰਦੀ ਤਿਆਰੀ ਕਰਕੇ ਦੇ ਦਿਓ ਭਾਈ ਮੈਨੂੰ। ਤੇ ਫਿਰ ਮੈਂ ਤੇ ਡੈਡੀ ਤਿਆਰੀ ਕਰੀ ਜਾਂਦੇ ਆ, ਤਿਆਰੀ ਕਰਕੇ ਤੇ ਅਸੀਂ ਦੇ ਦਾਂਗੇ ਤੇ ਮੰਮੀ ਕੱਢ ਲਿਆਉਣਗੇ। ਤੇ ਚੱਲੂਗਾ ਪਕੌੜਿਆਂ ਦਾ ਪ੍ਰੋਗਰਾਮ, ਬ੍ਰੈਡਾਂ ਦਾ ਪ੍ਰੋਗਰਾਮ, ਬ੍ਰੈਡ ਵੀ ਬਣਾਵਾਂਗੇ। ਆ ਸਾਰਾ ਨਾ ਮੈਂ ਮਟੀਰੀਅਲ ਕਟਿੰਗ ਰੈਡੀ ਕਰੀ ਜਾਂਦੀ ਉੱਧਰ, ਤੇ ਅਸੀਂ ਨਾ ਇਹਦੇ 'ਚ ਲੂਣ ਮਿਰਚ ਮਸਾਲੇ ਪਾਵਾਂਗੇ। ਆਜੋ ਤੁਹਾਨੂੰ ਦੱਸੀਏ, ਇੱਧਰ ਆ ਜਾਓ। ਲਓ ਜੀ, ਇਹਨਾਂ ਵਿੱਚ ਪਿਆਜ਼ ਪਾ ਲਏ ਆ, ਹਰੀ ਮਿਰਚ ਪਾ ਲਈ ਹੈ ਤੇ ਆਲੂ ਬੋਇਲ ਕੀਤੇ ਹੋਏ ਨੇ ਆਪਣੇ, ਤੇ ਆਪਾਂ ਇਹਦੇ ਵਿੱਚ ਪਾ ਲੈਂਦੇ ਸਾਰਾ ਸਮਾਨ। ਨਮਕ,
ਵਧੀਆ ਹੁੰਦਾ ਫੇਰ।
ਇਹ ਨਮਕ ਲੈ ਲਿਆ ਆਪਾਂ। ਨੂਨਦਾਨੀ ਨਵੀਂ ਲਾਉਣ ਵਾਲੀ, ਸਾਰੇ ਖਲਾਰੇ ਪਏ ਆ, ਮੇਰੇ ਤੋਂ ਪਹੁੰਚਿਆ ਨਹੀਂ ਜਾਂਦਾ ਇਸ ਤੱਕ ਉੱਥੇ। ਲਓ ਜੀ, ਇੱਥੇ ਆਪਾਂ ਪਾ ਦਿੰਦੇ ਬ੍ਰੈਡਾਂ ਵਿੱਚ ਕਿਹੜਾ ਪੈਂਦਾ ਹੁੰਦਾ, ਨੂਨ ਤੇ ਮਿਰਚ ਹੀ ਪਾਵਾਂਗੇ ਆਪਾਂ ਇਹ 'ਚ। ਇਹਨੂੰ ਆਪਾਂ ਗੁੰਨ ਲੈਂਦੇ ਆ ਜੀ, ਇਹਨੂੰ ਆਪਾਂ ਢੱਕ ਦਿੰਦੇ ਆ। ਨਵੀਂ ਨੂਨਦਾਨੀ ਨਾ ਮੈਂ ਜਦੋਂ ਠੀਕ ਹੋ ਗਈ, ਵੀਡੀਓ ਆਈ ਜਾਂਦੀ ਇੱਥੇ ਆ ਜੀ, ਜਦੋਂ ਮੈਂ ਠੀਕ ਹੋ ਗਈ, ਪਿੱਛੇ ਦੂਰੋਂ ਕਰ ਲਓ, ਮੈਂ ਬੋਲੀ ਜਾਂਦੀ।
ਹੂੰ ਹੂੰ।
ਜਦੋਂ ਮੈਂ ਠੀਕ ਹੋ ਗਈ ਨਵੀਂ ਨੂਨਦਾਨੀ ਉਦੋਂ ਲਾਵਾਂਗੇ ਆਪਾਂ, ਕਿਉਂਕਿ ਨਾ ਉਹ ਨੂਨਦਾਨੀ ਆ ਉਹਦੇ 'ਚ ਧੋ ਸਵਾਰ ਕੇ ਨਾ ਆਪਾਂ ਫਿਰ ਲਾਵਾਂਗੇ। ਇਹ ਦੇਖੋ ਤੁਸੀਂ, ਬੜਾ ਵਧੀਆ ਮਟੀਰੀਅਲ ਤਿਆਰ ਹੋ ਗਿਆ ਆਪਣਾ ਬ੍ਰੈਡਾਂ ਦਾ। ਨਾਲ ਆਪਾਂ ਪਕੌੜੇ ਬਣਾਵਾਂਗੇ, ਨਾਲੇ ਬ੍ਰੈਡ ਬਣਾਵਾਂਗੇ, ਦੋ ਤਰ੍ਹਾਂ ਦੀ ਆਈਟਮ ਬਣਾਵਾਂਗੇ। ਲਓ ਜੀ, ਆ ਮਿਕਸ ਆਪਣਾ ਵਧੀਆ ਤਿਆਰ ਹੋ ਗਿਆ। ਹੁਣ ਆਪਾਂ ਬ੍ਰੈਡ ਲਵਾਂਗੇ, ਬ੍ਰੈਡਾਂ ਦੇ ਵਿੱਚ ਲਗਾ ਦਿੰਦੇ ਹਾਂ। ਬੜੇ ਵਧੀਆ ਟੇਸਟੀ ਲੱਗਦੇ ਆ ਇਹੋ ਜਿਹੇ ਮੌਸਮ ਵਿੱਚ।
ਬਾਹਲੇ ਨਾ ਭਰਿਓ, ਥੋੜੇ ਜਿਹੇ ਭਰਿਓ ਵਿੱਚ।
ਥੋੜੀ ਤਰ੍ਹਾਂ ਲਓ ਜੀ, ਇਸੇ ਤਰ੍ਹਾਂ ਆਪਾਂ ਜਿਹੜੇ ਇਹਨਾਂ ਨੂੰ ਭਰ ਲਾਂਗੇ।
ਬਸ ਵਾਧੂ ਆ।
ਫਿਰ ਵਿਚਕਾਰੋਂ ਕਟਿੰਗ ਕਰਕੇ ਨਾ ਇਹਨੂੰ ਆਪਾਂ ਕਟਿੰਗ ਕਰਕੇ ਤੇ ਮਟੀਰੀਅਲ ਬੇਸ ਤਿਆਰ ਕਰਕੇ ਬੇਸ ਵਿੱਚ ਉਹਦੀ ਲੰਘਾ ਕੇ ਤੇਲ 'ਚ ਪਾ ਦਾਂਗੇ। ਬੜੇ ਵਧੀਆ ਲੱਗਦੇ ਨੇ ਇਸ ਤਰ੍ਹਾਂ ਬਣੇ।
ਮੌਸਮ ਅੱਛਾ ਹੈ, ਚੰਗਾ ਲੱਗਦਾ। ਬ੍ਰੈਡ ਸਾਡੇ ਪਏ ਹੋਏ ਸੀ ਕਈ ਦਿਨਾਂ ਦੇ, 2-3 ਦਿਨਾਂ ਦੇ, ਤੇ ਖਾਧੇ ਨਹੀਂ ਸੀ ਕਿਸੇ ਨੇ, ਅੱਜ ਕੰਮ ਆ ਜਾਣਗੇ।
ਥੋੜਾ ਲਾਓ ਮਸਾਲਾ।
ਮਟੀਰੀਅਲ ਤਾਂ ਥੋੜਾ ਹੀ ਹੈ
ਜ਼ਿਆਦੇ ਆ।
ਬ੍ਰੈਡ ਦੇ ਹਿਸਾਬ ਨਾਲ। ਚਲੋ ਸਾਰੇ ਪਾਸਿਓਂ ਤਾਂ ਫਿਰ ਪਊਗਾ ਹੀ ਸਾਉਣ ਸਾਉਣ ਦਾ ਮਹੀਨਾ। ਆਲੂ ਨਾ ਅੱਜ ਕੱਲ੍ਹ ਪਤਾ ਨਹੀਂ ਕਿ ਚਿਪਚਿਪੇ ਜਿਹੇ ਬਣੇ ਆਉਂਦੇ ਆ, ਚਿਪਚਿਪੇ ਜਿਹੇ ਪੁਰਾਣੇ ਹੋ ਗਏ ਨਾ, ਨਵੀਂ ਖੇਤੀ ਦੇ ਆਲੂ ਵਧੀਆ ਹੁੰਦੇ ਆ। ਪਏ ਸਟੋਰਾਂ 'ਚ ਆਉਂਦੇ, ਚਿਪਚਿਪੇ ਜਿਹੇ ਆਉਂਦੇ, ਚਿਪਚਿਪੇ ਜਿਹੇ। ਲਓ ਜੀ, ਇਸੇ ਤਰ੍ਹਾਂ ਆਪਾਂ ਜਿਹੜੇ ਆ ਇਹਨਾਂ ਨੂੰ ਬਾਅਦ ਚੋਂ ਕਟਿੰਗ ਕਰਾਂਗੇ ਵਿੱਚੋਂ, ਫੇਰ ਹੀ ਆਪਾਂ ਕਰਾਂਗੇ ਉੱਦਾਂ। ਇਹਦੇ ਵਿੱਚ ਹੁਣ ਹੈਗਾ ਕੋਈ ਹੈਗਾ, ਇਹਨੂੰ ਐਂ ਕਰਦੇ ਹਾਂ, ਹਾਫ ਕਰ ਲੈਂਦੇ ਨਾ।
ਬਾਈ ਲਾ ਕੇ ਆ ਮੋੜ ਦਿਓ ਨਾ, ਉੱਤੇ ਲਾ ਕੇ ਮੋੜ ਦਿਓ ਬਸ। ਬਸ ਥੋੜੇ ਇੱਕ ਪਾਸੇ ਲਾ ਕੇ ਤੇ ਮੋੜ ਦਿਓ।
ਹਾਂ, ਬੜਾ ਪਾਸੇ ਚੱਕੀ ਜਾਂਦਾ ਵੀ ਜਿਵੇਂ ਲਾਭਾ ਕਹਿੰਦਾ ਸੀ।
ਬਸ ਐਂ ਮੋੜ ਦਿਓ, ਫੋਲਡ ਕਰ ਦਿਓ ਬਸ। ਬਸ ਬਣ ਗਿਆ।
ਲਓ ਜੀ, ਇਹ ਆਪਾਂ ਬਾਅਦ ਚੋਂ ਕਟਿੰਗ।
ਔਰ ਜਿਹੜਾ ਬਣ ਗਿਆ ਇਹ ਮੰਮੀ ਨੂੰ ਕਹ ਟਿੱਕੀਆਂ ਕੱਢ ਦੂ ਵੇਸਣ ਦੇ ਸਾਥ।
ਮੰਮੀ ਟਿੱਕੀ ਇਸ ਤਰ੍ਹਾਂ ਕਰ ਨਹੀਂ ਸਕਦੇ, ਮੈਨੂੰ ਦੱਸਣਾ ਪਊ ਕੀ ਕਰਨਾ ਇਹਦਾ ਵੀ।
ਹੂੰ
ਇਹਦੇ ਵੀ ਗੋਲ ਗੋਲ ਕਰਕੇ ਨਾ ਤੇ ਵੇਸਣ 'ਚ ਘੋਲ ਕੇ ਬੜਾ ਪਾਓ ਨਹੀਂ ਖਾਂਦੇ ਹੁੰਦੇ ਆਪਾਂ ਤਾਂ, ਪਰ ਬਣਾਇਆ ਨਹੀਂ ਕਦੇ।
ਹੂੰ। ਚੱਲ ਜੇ ਬਣ ਗਿਆ ਤਾਂ ਬਣਾ ਦਿਓ, ਨਹੀਂ ਰਹਿਣ ਦਿਓ।
ਇਸ ਤਰ੍ਹਾਂ ਗੋਲ ਗੋਲ ਕਰਕੇ ਬਸ ਵੇਸਣ 'ਚ ਕੱਢ ਕੇ ਤੇ ਉਹਦੇ ਵਿੱਚ ਹੀ ਪਾਉਣਾ। ਇਹ ਵੀ ਮੈਂ ਆਪ ਬੜਾ ਪਾਓ ਵੀ ਵਿੱਚ ਹੀ ਬੜਾ ਪਾਓ ਤੁਸੀਂ ਖਾਂਦੇ ਹੋਵੋਗੇ ਨਾ, ਉਹ ਇਸ ਤਰ੍ਹਾਂ ਵੇਸਣ ਦੀਆਂ ਜਿਹੜੀਆਂ ਟਿੱਕੀਆਂ ਦੀਆਂ ਵਿੱਚੋਂ ਦੀ ਕੱਢਦੇ, ਇਹ ਵੀ ਆਪਾਂ ਐਂ ਕਰ ਲਾਂਗੇ, ਫਿਰ ਵੇਸਟ ਨਹੀਂ ਨਾ ਕਰਦੇ ਕੋਈ ਵੀ ਚੀਜ਼ ਆਪਾਂ। ਇਹਨੂੰ ਵੀ ਆਪਾਂ ਇਸ ਤਰ੍ਹਾਂ ਨਾ,
ਹੈਲੋ। ਹਾਂ। ਹੂੰ ਹੂੰ। ਕੱਟ ਜਾਂਦੀ ਹੈ। ਬੰਦ ਕਰ ਦਿਓ। ਹੋਰ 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 ਬੰਦ ਕਰ ਦੇਣਾ ਫਿਰ ਬੱਚਿਆਂ ਨੂੰ ਸੱਟ ਨਾ ਲੱਗ ਜਾਵੇ। ਚੱਲ ਬੰਦ ਕਰਾ ਦੇ ਫਿਰ, ਖੋਲਣੇ ਨਹੀਂ ਸੀ। ਹੋਰ। ਹੂੰ, ਡਿਸਪਲੇ ਕਰਾ ਦੇ।
ਲਓ ਜੀ, ਆਹ ਆਪਾਂ ਨਾ ਇਹਨਾਂ ਨੂੰ ਵੇਸਣ ਦੇ ਨਾਲ ਜਿਵੇਂ ਹੁੰਦੇ ਉਵੇਂ ਕਰ ਦਾਂਗੇ ਆਪਾਂ ਇਹਨਾਂ ਨੂੰ। ਇਹ ਤਾਂ ਠੀਕ ਹੈ, ਵੇਸਣ ਚੋਂ ਨਿਕਲ ਜਾਣਗੇ। ਤੇ ਹੁਣ ਆਪਾਂ ਕਰਦੇ ਹਾਂ ਨੈਕਸਟ ਮਟੀਰੀਅਲ ਜਿਹੜਾ ਆਪਾਂ ਤਿਆਰ ਕਰਨਾ, ਵੇਸਣ ਤੇ ਪਕੌੜਿਆਂ ਵਾਲਾ ਵੱਖਰਾ ਤਿਆਰ ਕਰ ਦਾਂਗੇ। ਪਹਿਲਾਂ ਵੇਸਣ ਰੈਡੀ ਕਰ ਦਿੰਦੇ ਆਪਾਂ ਜਿਹਦੇ ਵਿੱਚੋਂ ਦੀ ਕੱਢਣਾ। ਠੀਕ ਹੈ ਜੀ, ਆ ਡੱਬਾ ਖੋਲੋ,
ਹੂੰ।
ਡੱਬਾ ਖੋਲ ਲਓ। ਲਓ ਜੀ, ਆਪਾਂ ਵੇਸਣ ਰੈਡੀ ਕਰਦੇ ਹਾਂ। ਤੇ
ਦੇਖ ਕੇ ਦੇਖ ਕੇ।
ਲਓ ਜੀ, ਇਹ ਆਪਾਂ ਵੇਸਣ ਦਾ ਘੋਲ ਤਿਆਰ ਕਰਨਾ, ਜਿਹਦੇ ਵਿੱਚ ਉਹ ਕੱਢ ਲਾਂਗੇ, ਨਾਲੇ ਬ੍ਰੈਡ ਨਿਕਲ ਜਾਣਗੇ। ਇਹਦੇ ਵਿੱਚ ਆਪਾਂ ਜਿਹੜਾ ਮਟੀਰੀਅਲ ਪਾ ਲੈਂਦੇ ਹਾਂ।
ਮਿਰਚ ਨਾ ਬਾਹਲੀ ਪਾਇਓ।
ਓਕੇ, ਨਮਕ ਪਾ ਲਿਆ, ਥੋੜ੍ਹੀ ਜਿਹੀ ਮਿਰਚ ਪਾਵਾਂਗੇ ਕਿਉਂਕਿ ਆਲਰੇਡੀ ਉਹਦੇ 'ਚ ਪਾਇਆ ਵੀ ਹੋਇਆ ਆਪਣੇ, ਤੇ ਇਹ ਪਾ ਲਾਂਗੇ ਆਪਾਂ। ਇਹਨੂੰ ਹੁਣ ਆਪਾਂ ਘੋਲ ਨੂੰ ਤਿਆਰ ਕਰ ਲਾਂਗੇ। ਠੀਕ ਹੈ ਜੀ, ਇਹ ਆਪਾਂ ਚਾਹੀਦੇ ਬਸ ਹੋਰ ਪਾਉਣੇ ਆ। ਇਹ ਫੜਾਇਓ, ਐਂ ਬੈਠਿਆਂ ਨੂੰ ਅੱਧਾ ਹੀ ਸਮਾਨ ਆਉਂਦਾ ਨਾ, ਫੈਂਟਣ ਵਾਲੀ ਵੀ ਨਹੀਂ ਲਿਆ ਕੇ ਦਿੱਤੀ, ਕੰਮ ਬਹੁਤ ਅੱਧੇ ਹੋ ਜਾਂਦੇ ਫੈਂਟਣ ਵਾਲੀ ਦੇ ਨਾਲ ਤੁਸੀਂ, ਕਿਉਂਕਿ ਆਪਾਂ ਹੁਣ ਉਹਨਾਂ ਬੈਠ ਕੇ ਕਰ ਰਹੇ ਹਾਂ ਕੰਮ, ਤੁਹਾਨੂੰ ਪਤਾ ਥੱਲੇ ਗੂਠਾ ਨਹੀਂ ਲੱਗਦਾ, ਤੇ ਉਸ ਕਰਕੇ ਹੁਣ ਜਿਹੜਾ ਸਮਾਨ ਇੱਥੇ ਲਿਆ ਕੇ ਦੇਈ ਜਾਂਦੇ ਉਸ ਹਿਸਾਬ ਨਾਲ ਆਪਾਂ ਰੈਡੀ ਕਰੀ ਜਾਂਦੇ ਹਾਂ। ਤੇ ਆਪਾਂ ਨਾ ਇਹ ਫੈਂਟਣ ਵਾਲੀ ਦੇ ਨਾਲ ਫੈਂਟਿਆ ਜਾਊਗਾ ਨਾ ਵਿੱਚ ਚੰਗੀ ਤਰ੍ਹਾਂ ਸਾਰੇ ਨਿਕਲ ਜਾਣਗੇ, ਗੰਢਾਂ ਨਹੀਂ ਮਰਵਾਉਣਾ ਪਊਗਾ ਫੈਂਟਣ ਨਾਲ ਆਪਾਂ ਇਹਦੇ ਵਿੱਚ। ਠੀਕ ਹੈ ਜੀ, ਇਹਦੇ 'ਚ ਆਪਾਂ ਥੋੜ੍ਹਾ ਫੈਂਟਣ ਵਾਲਾ ਮਲਵਾ ਲਾਂਗੇ। ਠੀਕ ਹੈ ਜੀ, ਇਹਦੇ ਨਾਲ ਫਿਰ ਮਟੀਰੀਅਲ ਵਧੀਆ ਰੈਡੀ ਹੋ ਗਿਆ। ਦੇਖੋ ਇਹਦੇ ਵਿੱਚ ਦੀ ਵਧੀਆ ਬ੍ਰੈਡ ਨਿਕਲ ਨਿਕਲ ਕੇ ਇਹ ਹੋ ਗਿਆ ਜੀ। ਇਹਨੂੰ ਬਸ ਆਪਾਂ ਨਾ ਇਹਦੇ ਵਿੱਚ ਗੰਢਾਂ ਮਾਰਨੀਆਂ ਪੈਣਗੀਆਂ, ਆਪਾਂ ਉਹ ਫੈਂਟਣ ਨਾਲ ਹੀ ਮਰਵਾ ਲਾਂਗੇ। ਠੀਕ ਹੈ ਜੀ, ਵਿੱਚੋਂ ਬ੍ਰੈਡ ਵੀ ਕੱਟ ਕੇ ਦੇਣੇ ਪੈਣਗੇ, ਤੇ ਉਹ ਵੀ ਫੜਾ ਦਿਓ ਹੁਣ ਮੈਨੂੰ ਭਾਂਡਾ।
ਹਾਂ, ਬਾਹਰ ਲੋੜ ਨਹੀਂ ਪੈਣਾ।
ਪਕੌੜਿਆਂ ਦਾ ਮਟੀਰੀਅਲ ਵੀ ਤਿਆਰ ਕਰਦੇ ਆਪਾਂ।
ਅੱਛਾ, ਇਹ ਅੱਡ ਕਰਨਾ ਪਊਗਾ।
ਇਹ ਅਲੱਗ ਪਕੌੜਿਆਂ ਦਾ ਅਲੱਗ ਕਰਾਂਗੇ ਤਿਆਰ।
ਵੇਸਣ ਹੈਗਾ ਇਹਦਾ?
ਹਾਂ, ਅੱਜ ਤਾਂ ਵਧੀਆ ਸਰ ਜੂ, ਕੱਲ੍ਹ ਨੂੰ ਲੈ ਆਓਗੇ। ਅੱਜ ਦਾ ਸਾਰ ਲੈਂਦੇ, ਵੇਸਣ ਵੀ ਆਪਣਾ ਵਧੀਆ ਅੱਜ ਦਾ ਹੈਗਾ ਸੀ। ਲਓ ਜੀ, ਇਹਦੇ ਵਿੱਚ ਵੀ ਲੂਣ ਮਿਰਚ ਪਾਵਾਂਗੇ ਆਪਾਂ।
ਜੋ ਉਹ
ਕਿਹੜੇ ਉਹਨਾਂ ਨੂੰ ਵੇਸਣ ਤਾਂ ਨਹੀਂ ਕੱਢਣੇ। ਲਓ ਜੀ, ਇਹਦੇ 'ਚ ਪਾਵਾਂਗੇ ਹਲਦੀ ਆਪਾਂ, ਲਾਲ ਮਿਰਚ ਪਾ ਲਾਂਗੇ, ਨਾਲ ਹੀ ਪਾਵਾਂਗੇ ਨਮਕ। ਪਕੌੜਿਆਂ ਦੇ ਵਿੱਚ ਸਵਾਦ ਅਨੁਸਾਰ ਨਮਕ ਪਾ ਲਓ, ਜਿੰਨਾ ਤੁਸੀਂ ਵੱਧ ਘੱਟ ਖਾਂਦੇ ਹੋ ਹਨਾ। ਲਓ ਜੀ, ਇਹ ਹੋ ਗਿਆ ਆਪਣਾ ਡਨ ਇੱਕ ਹਿਸਾਬ ਦਾ। ਠੀਕ ਹੈ ਜੀ, ਇਹਨੂੰ ਹੁਣ ਮੈਨੂੰ ਮਿਕਸ ਕਰਨਾ ਪਊਗਾ।
ਹੂੰ।
ਲਓ ਜੀ, ਜਮਾਂ ਓਕੇ ਰਿਪੋਰਟ, ਨਾ ਤਾਂ ਆਪਣੇ ਕੋਲ ਕੋਈ ਵੇਸਣ ਵੱਧ ਆ ਨਾ ਆਪਣੇ ਕੋਲ ਘੱਟ ਆ, ਜਮਾਂ ਵਧੀਆ। ਜਿਹੜੇ ਆਪਣੇ ਪਕੌੜੇ ਵੀ ਸੈੱਟ ਬਣਨਗੇ ਤੇ ਬਾਕੀ ਸਮਾਨ ਤਾਂ ਬਣਨਾ ਹੀ ਬਣਨਾ ਸਾਰਾ। ਧੋਤਾ ਜਾਊ, ਵੇਸਣ ਮੰਗਾ ਲਾਂਗੇ ਆਪਾਂ ਹੋਰ। ਲਓ ਜੀ, ਇਹ ਆਪਣਾ ਸਮਾਨ ਟੋਟਲ ਰੈਡੀ ਹੋ ਗਿਆ, ਸਮਝ ਲਓ ਤੁਸੀਂ। ਆਹ ਪਕੌੜਿਆਂ ਵਾਲਾ ਰੈਡੀ ਹੋ ਗਿਆ। ਠੀਕ ਹੈ ਜੀ, ਆਹ ਪਕੌੜਿਆਂ ਲਈ ਰੈਡੀ ਕਰਤਾ ਆਪਾਂ। ਇਹਦੀ ਮੈਂ ਗੰਢਾ ਮਾਰ ਹੀ ਦਾ, ਹੱਥ ਤਾਂ ਹੁਣ ਮੇਰੇ ਵੱਜੀ ਆ। ਲਓ ਜੀ, ਇਹਦੇ 'ਚ ਮੈਂ ਹੁਣ ਨਾ ਲੱਗਦੇ ਹੱਥ ਮਾਰ ਹੀ ਦਾ ਮੈਂ ਤਾਂ।
ਪਤਲਾ ਨਹੀਂ ਹੈ।
ਹੈਂ ਕੋਲ ਨਹੀਂ ਨਹੀਂ ਪਤਲਾ ਕਿਉਂ।
ਪਤਲਾ ਨਹੀਂ ਹੈ।
ਬਾਹਲੇ ਗਾੜੇ ਜਿਹੇ ਨਹੀਂ ਫਿਰ ਸਵਾਦ ਲੱਗਦਾ। ਇਹਨਾਂ ਨੂੰ ਕੱਟ ਕੇ ਦੇਣਾ ਕਰਦ ਨਾਲ ਵਿਚਕਾਰੋਂ, ਇੱਥੇ ਹੀ ਹੁਣੇ ਕੱਟ ਦਾਂਗੇ ਇਹਨਾਂ ਨੂੰ। ਐ ਨਾ ਚੌਰਸ ਜੇ ਕੱਟ ਦਾਂਗੇ, ਫਿਰ ਵਿੱਚੋਂ ਕੱਢਣੇ ਸੌਖੇ ਹੋ ਜਾਣ, ਵਿੱਚ ਪਾ ਪਾ ਕੇ ਉਹ ਕਰ ਦੂ, ਉਹ ਕਰ ਦੂ ਤੇ ਉਹ ਕੱਢ ਦੂ। ਬਸ ਹੁਣ ਇਹ ਬਾਕੀ ਕੰਮ ਮੰਮੀ ਕਰੂਗੀ, ਆਪਾਂ ਤਿਆਰੀ ਕਰਕੇ ਰੱਖਤੀ ਇੰਨੀ ਕਟਿੰਗ ਕਰਤੀ ਆਪਾਂ। ਲਓ, ਜਿੰਨਾ ਕੰਮ ਆਪਣੇ ਤੋਂ ਹੋਇਆ ਆਪਾਂ ਬਹਿ ਕੇ ਕਰ ਲਿਆ। ਲਓ ਜੀ, ਓਕੇ ਰਿਪੋਰਟ ਹੋ ਗਿਆ ਜਮਾਂ ਕੰਮ ਆਪਣਾ। ਹੁਣ ਤਾਂ ਮੰਮੀ ਕੜਾਹੀ ਚੜਾਊਗੀ ਫੇਰ, ਵੱਡੀ ਕੜਾਹੀ ਚੜਾ ਲਓ। ਲਓ ਜੀ, ਇਹ ਬਿਲਕੁਲ ਜਮਾਂ ਦੇਖੋ ਇਸ ਤਰ੍ਹਾਂ ਦਾ ਘੋਲ ਚਾਹੀਦਾ ਆਪਾਂ ਨੂੰ। ਇਸ ਤਰ੍ਹਾਂ ਦੇਖੋ ਘੋਲ, ਵੀਡੀਓ ਬਣ ਪਈ।
ਆਈ ਜਾਂਦਾ ਜੀ।
ਇਸ ਤਰ੍ਹਾਂ ਦਾ ਘੋਲ ਚਾਹੀਦਾ ਕਿ ਆਪਣੇ ਜਿਹੜੇ ਹੋਵੇ ਨਾ ਖਰਾਬ, ਹਨਾ। ਤੇ ਲਓ ਜੀ, ਆਪਣਾ ਜਿਹੜਾ ਬਿਲਕੁਲ ਘੋਲ ਵੀ ਤਿਆਰ ਹੋ ਗਿਆ। ਬ੍ਰੈਡ ਦੀ ਕਟਿੰਗ ਕਰਕੇ ਦੇ ਦਾਂਗੇ ਆਪਾਂ। ਮਟੀਰੀਅਲ ਆਪਾਂ ਕਰਤਾ ਤਿਆਰ, ਇਹ ਹਜੇ ਮੀਂਹ ਪਈ ਜਾਂਦਾ ਤੇ ਸਾਰਾ ਆਪਾਂ ਰੈਡੀ ਕਰਤਾ। ਹੁਣ ਮੰਮੀ ਮੱਖੀਆਂ ਨਾ ਬਹਿਣ। ਆਹ ਬ੍ਰੈਡ ਕਟਿੰਗ ਕਰਤੇ ਆ, ਆਹ ਘੋਲ ਰੈਡੀ ਕਰਤਾ, ਉਹ ਪਕੌੜੇ ਵਾਸਤੇ ਰੈਡੀ ਕਰਤਾ। ਆਹ ਜਿਹੜੇ ਬੜਾ ਪਾਓ ਦੇ ਵਿੱਚ ਨਹੀਂ ਹੁੰਦੇ ਆਲੂ ਜੇ ਬਚ ਜਾਂਦੇ ਆ, ਇਹਨੂੰ ਵੇਸਣ 'ਚ ਕੱਢ ਕੇ ਬੜੇ ਟੇਸਟੀ ਬਣਦੇ ਨੇ, ਤੇ ਇਹ ਵਾਲੇ ਬਣਾਤੇ ਆ। ਬਚ ਗਏ ਸੀ ਆਲੂ, ਆਪਾਂ ਇਹ ਗੋਲੇ ਜੇ ਬਣਾਤੇ ਇਹਨਾਂ ਦੇ। ਤੇ ਆਹ ਹੋ ਗਏ ਬ੍ਰੈਡ ਐਂਡ ਹੁਣ ਬਣਨਗੇ ਫਿਰ ਤੁਹਾਨੂੰ ਦਿਖਾਉਂਦੇ। ਮੌਸਮ ਦੇਖ ਲਓ ਤੁਸੀਂ ਬਾਹਰ, ਇਹ ਗਏ ਬਾਹਰ ਉਧਰ ਵਿਹੜੇ 'ਚ, ਕਿੰਨਾ ਮੀਂਹ ਦੇਖੋ। ਅੱਜ ਇਹਨਾਂ ਦਾ ਵੀ ਕੈਂਸਲ ਹੀ ਲੱਗਦਾ ਜੇ ਮੀਂਹ ਨਾ ਹਟਿਆ ਤਾਂ। ਆਪਣੇ ਬਣ ਕੇ ਆ ਗਏ ਦੇਖੋ ਬ੍ਰੈਡ ਐਂਡ ਆਹ ਵਾਲੇ ਰੋਲ ਦੇਖੋ ਕਿੰਨੇ ਸੋਹਣੇ। ਮੰਮੀ ਉਧਰ ਕੱਢੀ ਜਾਂਦੇ, ਮੀਂਹ ਬਹੁਤ ਜ਼ਿਆਦਾ ਆ ਬਾਹਰ ਤੇ ਪਕੌੜੇ ਰਹਿ ਗਏ ਨੇ। ਤੇ ਦੇਖੋ ਬ੍ਰੈਡ ਵੀ ਬਣ ਗਿਆ ਤੇ ਰੋਲ ਵੀ ਬਣਾਏ ਆ। ਬਸ ਇਹ ਮੰਮੀ ਨੂੰ ਤਿਆਰੀ ਕਰਕੇ ਦੇ ਦਿਓ ਤੇ ਮੰਮੀ ਕੱਢ ਤਾਂ ਵਧੀਆ ਦਿੰਦੇ ਆ ਵੇਖੋ। ਚਲੋ ਜੀ, ਇਹ ਹੁਣ ਆਪਾਂ ਖਾਣੇ ਪੀਣੇ ਆ, ਐਸ਼ ਕਰਦੇ ਆ, ਫਿਰ ਕਰਦੇ ਆ ਤੁਹਾਡੇ ਨਾਲ ਗੱਲ। ਖਾਣੇ ਪੀਣੇ ਹੁਣ ਆਪਾਂ, ਠੀਕ ਹੈ ਜੀ, ਫਿਰ ਮਿਲਦੇ ਤੁਹਾਨੂੰ। ਸੱਚੀ ਬਹੁਤ ਟੇਸਟੀ ਬਣੇ ਨੇ ਰੋਲ ਜੇ ਹਨ, ਕਿੰਨੇ ਟੇਸਟੀ ਬਣੇ ਬੋਲਦੇ ਨਹੀਂ, ਬਹੁਤ ਟੇਸਟੀ ਬਣੇ ਆ।
ਬਹੁਤ ਟੇਸਟੀ।
ਹਾਂ ਡੈਡੀ,
ਬਹੁਤ ਬਹੁਤ।
ਮੌਸਮ ਇੱਕ ਬਹੁਤ ਵਧੀਆ ਜੀ। ਆਜੋ ਜਿਹਨੇ ਖਾਣੇ ਆ ਬ੍ਰੈਡ ਰੋਲ ਪਕੌੜੇ। ਅੱਜ ਬਾਬਾ ਤੁਸੀਂ ਕਹਤੇ ਆ, ਅਸੀਂ ਤਾਂ ਨਹੀਂ ਨਾਂ ਲੈਣਾ ਸੀ ਅੱਜ। ਇੱਧਰ ਮੇਰਾ ਅੰਗੂਠਾ ਸਾਈਡ ਤੇ ਪਿਆ। ਮੌਸਮ 'ਚ ਵਧੀਆ ਲੱਗਦਾ ਸਮਾਨ।
ਆਪਣੇ ਤੱਕ ਜਾਂਦੀ ਕੋਈ।
ਮੀਂਹ ਦੇ ਵਿੱਚ ਮੀਂਹ ਆਪਣੇ ਪਈ ਜਾਂਦਾ, ਮੀਂਹ ਅਜੇ ਹਟਿਆ ਨੀ ਗਾ। ਜਪਜੋਤ ਆ ਗਈ ਵੈਨ। ਚਲੋ ਜੀ, ਦਾਦੀ ਚੱਕ ਕੇ ਲਿਆਉਂਦੀ ਉਹਦੀ। ਛਤਰੀ ਡਿੱਗ ਗਈ ਵਿਚਾਰਿਆਂ ਦੀ ਦੋਨਾਂ ਦੀ। ਆਏ ਹਾਏ, ਮਾੜੀ ਬਹੁਤ ਹੋਈ ਜਾਂਦੀ ਦੋਨਾਂ ਨਾਲ। ਇੱਕ ਤਾਂ ਚੱਕ ਕੇ ਲਿਆਉਣਾ ਉਹਨੂੰ, ਇੱਕ ਬੈਗ ਆ, ਇੱਕ ਛਤਰੀ ਆ, ਇੱਕ ਮੀਂਹ ਆ, ਚਿੱਕੜ ਚਿੱਲੇ ਤੋਂ ਵੀ ਚਾਰ ਚੀਜ਼ਾਂ ਰਲ ਗਈਆਂ। ਨੰਨੂ ਆ ਗਿਆ, ਨੰਨੂ ਆ ਗਿਆ, ਛੋਨੀ ਆ ਗਈ। ਓਏ ਹੋਏ, ਕਿਵੇਂ ਆਂਦੇ ਪਏ ਦੋਵੇਂ ਜਣੇ। ਨੰਨੂ ਆ ਗਿਆ, ਜਪਜੋਤ ਆ ਗਿਆ। ਮੀਂਹ ਦੇ ਵਿੱਚ ਜਵਾਕਾਂ ਦਾ, ਮੈਡਮਾਂ ਦਾ ਬੁਰੇ ਹਾਲ ਆ ਸਕੂਲੋਂ ਆਉਣਾ ਜਦੋਂ। ਆ ਗਿਆ ਬਰਾੜ ਸਾਹਿਬ ਆ ਗਏ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਆ ਜਾਓ। ਹੈਂ?